ਸਤਿ ਸ਼੍ਰੀ ਆਕਾਲ ਆ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਕਿ ਟਵੀਟਰ, ਜਿਹੜਾ ਕਿ ਅੱਜ ਕੱਲ੍ਹ X ਹੋ ਚੁੱਕਿਆ, ਉਸ 'ਤੇ ਆਪਾਂ ਆਪਣਾ ਅਕਾਊਂਟ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ 'ਚ ਜਾਣਾ, ਉਸ ਤੋਂ ਬਾਅਦ ਆਪਾਂ ਸਰਚ ਕਰਨਾ X। X search ਕਰਦੇ ਹੀ ਆਪਣੇ ਸਾਹਮਣੇ ਜਿਹੜਾ ਇੱਕ X ਦਾ ਲੋਗੋ ਹੈ ਉਹ ਦਿਖੂਗਾ ਆਪਾਂ ਨੂੰ ਇਸ ਤਰ੍ਹਾਂ ਦਾ। ਇਸ ਨੂੰ ਆਪਾਂ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਜਦੋਂ ਇੰਸਟਾਲ ਹੋ ਗਿਆ ਆਪਣੇ ਫੋਨ ਦੇ ਵਿੱਚ, ਤਾਂ ਆਪਾਂ ਇਸ ਐਪ ਨੂੰ ਓਪਨ ਕਰਨਾ। ਤਾਂ ਇਸ ਤਰ੍ਹਾਂ ਆਪਣੇ ਕੋਲ ਐਪ ਹੈ ਜਿਹੜਾ ਉਹ ਡਾਊਨਲੋਡ ਹੋ ਗਿਆ। ਹੁਣ ਆਪਾਂ ਇਸ 'ਤੇ ਕਲਿੱਕ ਕਰਾਂਗੇ, ਇਸ ਨੂੰ ਓਪਨ ਕਰਾਂਗੇ। ਜਦੋਂ ਆਪਾਂ ਇਸ ਨੂੰ ਓਪਨ ਕਰਦੇ ਹਾਂ ਤਾਂ ਉੱਥੇ ਆਪਾਂ ਨੂੰ ਦੋ ਤਿੰਨ ਆਪਸ਼ਨ ਦੇਖਣ ਨੂੰ ਮਿਲਣਗੇ। ਪਹਿਲਾ ਆਪਸ਼ਨ ਹੈ ਜਿਹੜਾ ਉਹ ਹੋਊਗਾ ਲੌਗਇਨ, ਆਪਣਾ ਕ੍ਰੀਏਟ ਅਕਾਊਂਟ ਦਾ। ਨੀਚੇ ਜਿਹੜਾ ਆਪਸ਼ਨ ਉਹ ਹੈਗਾ ਲੌਗਇਨ ਦਾ, ਪਰ ਆਪਾਂ ਨਵਾਂ ਅਕਾਊਂਟ ਬਣਾਉਣਾ ਤਾਂ ਕਰਕੇ ਆਪਾਂ ਕਲਿੱਕ ਕਰਾਂਗੇ ਕ੍ਰੀਏਟ ਅਕਾਊਂਟ 'ਤੇ। ਇਸ 'ਤੇ ਕਲਿੱਕ ਕਰਦੇ ਆਪਣੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਖੁੱਲ੍ਹ ਜੂਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣਾ ਨਾਮ ਹੈ ਜਿਹੜਾ ਉੱਥੇ ਲਿਖ ਦੇਣਾ। ਮੰਨ ਕੇ ਚੱਲੋ ਤੁਹਾਡਾ ਜੋ ਵੀ ਨਾਮ ਹੈ, ਆਪਾਂ ਲਿਖਦੇ ਹਾਂ ਰਾਜੂ ਨਾਮ। ਇਸ ਤਰ੍ਹਾਂ ਤੁਸੀਂ ਆਪਣਾ ਨਾਮ ਹੈ ਜਿਹੜਾ ਉੱਥੇ ਲਿਖ ਦੇਣਾ। ਉਸ ਤੋਂ ਬਾਅਦ ਈਮੇਲ, ਤੁਸੀਂ ਆਪਣੀ ਈਮੇਲ I D ਹੈ ਜਿਹੜੀ ਉਹ ਭਰ ਦੇਣੀ ਹੈ। ਉਸ ਤੋਂ ਬਾਅਦ ਡੇਟ ਆਫ ਬਰਥ, ਤੁਹਾਡੀ ਜੋ ਵੀ ਡੇਟ ਆਫ ਬਰਥ ਹੈ ਤੁਸੀਂ ਆਪਣੀ ਡੇਟ ਆਫ ਬਰਥ ਫਿਲ ਕਰ ਦੇਣੀ ਹੈ। ਇਸ ਤਰ੍ਹਾਂ ਡੇਟ ਆਫ ਬਰਥ ਫਿਲ ਕਰਕੇ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਏਗਾ। ਇਸ ਤਰ੍ਹਾਂ ਦਾ ਇੰਟਰਫੇਸ ਆਪਣੇ ਸਾਹਮਣੇ ਖੁੱਲ੍ਹ ਕੇ ਆ ਜਾਏਗਾ। ਇਹਨਾਂ ਨੇ ਆਪਣੀ ਮੇਲ I D 'ਤੇ ਆਪਾਂ ਨੂੰ ਇੱਕ ਵੈਰੀਫਿਕੇਸ਼ਨ ਕੋਡ ਭੇਜਿਆ। ਆਪਾਂ ਆਪਣੀ ਮੇਲ I D check ਕਰਾਂਗੇ। ਆਪਣੀ ਮੇਲ I D 'ਤੇ ਜਿਹੜਾ ਆਪਾਂ ਨੂੰ ਵੈਰੀਫਿਕੇਸ਼ਨ ਕੋਡ ਆਇਆ, ਆਪਾਂ ਉਹ ਵੈਰੀਫਿਕੇਸ਼ਨ ਕੋਡ ਹੈ ਜਿਹੜਾ ਉਹ ਕਾਪੀ ਕਰਾਂਗੇ ਜਾਂ ਫਿਰ ਯਾਦ ਕਰਾਂਗੇ, ਤਾਂ ਉਹ ਵੈਰੀਫਿਕੇਸ਼ਨ ਕੋਡ ਹੈ ਜਿਹੜਾ ਆਪਾਂ ਉੱਥੇ ਭਰਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਆਪਣਾ ਵੈਰੀਫਿਕੇਸ਼ਨ ਕੋਡ ਹੈ ਜਿਹੜਾ ਫਿਲ ਕੀਤਾ। ਫਿਰ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਜਿਵੇਂ ਤੁਸੀਂ ਆਪਣੀ ਮੇਲ I D ਤੋਂ ਵੈਰੀਫਿਕੇਸ਼ਨ ਕੋਡ ਉੱਥੇ ਫਿਲ ਕਰਦੇ ਹੋ ਤਾਂ ਨਾਲ ਦੇ ਨਾਲ ਤੁਹਾਡਾ ਅਕਾਊਂਟ ਹੈ ਜਿਹੜਾ ਉਹ ਕ੍ਰੀਏਟ ਹੋ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਦੁਬਾਰੇ ਲੌਗਇਨ ਇਸ ਨੂੰ ਕਿਵੇਂ ਕਰਨਾ ਉਹ ਦੇਖੋ ਥੋੜ੍ਹਾ ਧਿਆਨ ਨਾਲ। ਇਸ ਤਰ੍ਹਾਂ ਜਦੋਂ ਤੁਸੀਂ ਆਪਣਾ ਅਕਾਊਂਟ ਹੈ ਜਿਹੜਾ ਉਹ ਕ੍ਰੀਏਟ ਕਰ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਉਸ 'ਤੇ ਦੁਬਾਰੇ ਲੌਗਇਨ ਕਰਨਾ। ਲੌਗਇਨ ਕਿਸ ਤਰ੍ਹਾਂ ਕਰਨਾ? ਤੁਸੀਂ ਐਪ 'ਤੇ ਕਲਿੱਕ ਕਰੋਗੇ, ਐਪ ਨੇ ਥੋੜ੍ਹਾ ਟਾਈਮ ਲੈਣਾ ਅਤੇ ਓਪਨ ਹੋਣਾ। ਹੁਣ ਇੱਥੇ ਉਹੀ ਦੋ ਆਪਸ਼ਨ ਆ ਗਈ, ਕ੍ਰੀਏਟ ਅਕਾਊਂਟ ਅਤੇ ਲੌਗਇਨ। ਕ੍ਰੀਏਟ ਆਪਾਂ ਕਰ ਲਿਆ, ਫਿਰ ਆਪਾਂ ਲੌਗਇਨ 'ਤੇ ਕਲਿੱਕ ਕਰਾਂਗੇ। ਲੌਗਇਨ 'ਤੇ ਕਲਿੱਕ ਕਰਨ ਤੋਂ ਬਾਅਦ ਇਸ ਨੇ ਤੁਹਾਡੀ ਮੇਲ I D ਜਾਂ ਯੂਜ਼ਰ ਨੇਮ ਪੁੱਛਣਾ, ਤੁਸੀਂ ਉਹ ਭਰੋਗੇ। ਉਹ ਭਰ ਕੇ ਤੁਸੀਂ ਨੈਕਸਟ 'ਤੇ ਕਲਿੱਕ ਕਰੋਗੇ। ਇਸ ਤਰ੍ਹਾਂ I D ਭਰਨ ਤੋਂ ਬਾਅਦ ਉਸਨੇ ਪਾਸਵਰਡ ਮੰਗਣਾ, ਤੁਸੀਂ ਆਪਣਾ ਪਾਸਵਰਡ ਫਿਲ ਕਰੋਗੇ। ਜਦੋਂ ਤੁਸੀਂ ਪਾਸਵਰਡ ਫਿਲ ਕਰਤਾ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਜੂਗਾ। ਇਹਦਾ ਮਤਲਬ ਤੁਹਾਡਾ ਜਿਹੜਾ ਟਵੀਟਰ ਦਾ X ਦਾ ਅਕਾਊਂਟ ਹੈ ਜਿਹੜਾ ਓਪਨ ਹੋ ਗਿਆ ਅਤੇ ਵਰਕਿੰਗ 'ਚ ਹੈ। ਅਤੇ ਹੁਣ ਤੁਸੀਂ ਇਸ 'ਤੇ ਆਪਣੇ ਟਵੀਟ ਕਰਨੇ ਆ ਅਤੇ ਸ਼ੇਅਰ ਕਰਨੇ ਆ। ਉਹ ਸਭ ਚੀਜ਼ਾਂ ਕਿਵੇਂ ਹੋਣਗੀਆਂ, ਉਹ ਤੁਸੀਂ ਜਿਵੇਂ ਇਸ ਨੂੰ ਚਲਾਓਗੇ ਥੋੜ੍ਹਾ ਆਪਣੇ ਆਪ ਹੀ ਤੁਸੀਂ ਸਿੱਖ ਜਾਣਾ, ਤੁਸੀਂ ਕਿਸ ਨੂੰ ਫੋਲੋ ਕਰਨਾ, ਕਿਸ ਨੂੰ ਨਹੀਂ ਕਰਨਾ। ਇੱਕ ਮੈਂ ਰਿਕੁਐਸਟ ਕਰੂੰਗਾ ਕਿ ਆਪਣਾ ਪੀਟਰ ਪਲੈਸੀ ਦਾ ਮੁੱਦਾ ਅੱਜ ਕੱਲ੍ਹ ਜ਼ਿਆਦਾ ਭਖਿਆ ਹੋਇਆ, ਅਤੇ ਉਸ ਨੂੰ ਲੈ ਕੇ ਜਿੰਨੇ ਵੀ ਵਿਦਿਆਰਥੀ ਨੇ ਜਦੋਂ ਟਵੀਟਰ 'ਤੇ ਆਉਣਗੇ, ਆਪਾਂ ਇੱਕ ਦੂਜੇ ਨੂੰ ਜ਼ਰੂਰ ਫੋਲੋ ਕਰਨਾ। ਉਹਦੇ ਨਾਲ ਤੁਹਾਡਾ ਫਾਇਦਾ ਕੀ ਹੋਣਾ ਕਿ ਤੁਸੀਂ ਜਦੋਂ ਇੱਕ ਦੂਜੇ ਨੂੰ ਫੋਲੋ ਕਰੋਗੇ, ਪੀ ਟ੍ਰਿਪਲ ਐਸ ਬੀ ਦੇ ਨਾਲ ਮੁੱਦੇ ਨਾਲ ਲੱਗਦੇ ਜਿਹੜੇ ਰਿਲੇਟਡ ਮੁੱਦੇ ਹੋਣਗੇ, ਉਹ ਹਾਈਲਾਈਟ ਹੋਣਗੇ, ਉਹ ਅੱਗੇ ਫਿਰ ਟਰੈਂਡ 'ਚ ਚੱਲਣਗੇ, ਤਾਂ ਸਰਕਾਰ ਦੀਆਂ ਨਜ਼ਰਾਂ 'ਚ ਆਉਣਗੇ। ਤਾਂ ਕਰਕੇ ਇੱਕ ਦੂ ਪੀ ਟ੍ਰਿਪਲ ਐਸ ਬੀ ਨਾਲ ਜੁੜੇ ਜਿੰਨੇ ਵਿਦਿਆਰਥੀ ਨੇ, ਉਹ ਤਾਂ ਤਕਰੀਬਨ ਸਾਰੇ ਇੱਕ ਦੂਜੇ ਨੂੰ ਫੋਲੋ ਕਰ ਹੀ ਲਏ ਹੋ, ਕਿਉਂਕਿ ਜਦੋਂ ਅਸੀਂ ਟਵ ਤੁਸੀਂ ਟਵੀਟ ਰੀਟਵੀਟ ਕਰੋਗੇ, ਉਹ ਫਿਰ ਚੀਜ਼ ਹੈ ਜਿਹੜੀ ਜ਼ਿਆਦਾ ਹਾਈਲਾਈਟ ਹੋਣੀ ਹੈ। ਸੋ ਧੰਨਵਾਦ, ਇਹ ਵੀਡੀਓ ਇੱਥੇ ਤੱਕ ਸੀ। ਜੇ ਕਿਸੇ ਨੂੰ ਕੁਛ ਸਮਝ ਨਾ ਲੱਗੇ ਤਾਂ ਫਿਰ ਕਮੈਂਟ ਬਾਕਸ 'ਚ ਆਪਣਾ ਕਮੈਂਟ ਛੱਡ ਦਿਓ, ਆਪਾਂ ਤੁਹਾਡੀ ਪੂਰੀ ਹੈਲਪ ਕਰਾਂਗੇ। ਧੰਨਵਾਦ ਜੀ ਸਭ ਦਾ।